ਦੁਨੀਆ ਬਸ ਮਾਇਆ ਨੂੰ ਮੱਥੇ ਟੇਕਦੀ ਹੈ। ਅੱਜ ਦੀ ਦੁਨੀਆ ਵਿੱਚ ਪੈਸਾ, ਦੌਲਤ, ਸ਼ੋਹਰਤ, ਇਹ ਸਭ ਕੁਝ ਸਭ ਤੋਂ ਵੱਡੀ ਤਾਕਤ ਮੰਨੀ ਜਾਂਦੀ ਹੈ। ਆਦਮੀ ਦੇ ਜੀਵਨ ਦੀ ਸਭ ਤੋਂ ਵੱਡੀ ਦੌੜ ਇਹ ਬਣ ਚੁੱਕੀ ਹੈ ਕਿ ਕਿਵੇਂ ਵੱਧ ਤੋਂ ਵੱਧ ਪੈਸਾ ਕਮਾਇਆ ਜਾਵੇ, ਕਿਵੇਂ ਲੋਕਾਂ ਵਿੱਚ ਆਪਣਾ ਨਾਮ ਬਣਾਇਆ ਜਾਵੇ। ਮਾਇਆ ਦਾ ਜਾਦੂ ਇੰਨਾ ਜ਼ਬਰਦਸਤ ਹੋ ਗਿਆ ਹੈ ਕਿ ਲੋਕ ਆਪਣੀ ਅਸਲੀ ਖੁਸ਼ੀ ਨੂੰ ਵੀ ਭੁਲਾ ਬੈਠੇ ਹਨ। ਸਾਡਾ ਸੱਭਿਆਚਾਰ, ਸਾਡੇ ਨੈਤਿਕ ਮੁੱਲ, ਸਾਡੀ ਇਨਸਾਨੀਅਤ, ਇਹ ਸਭ ਮਾਇਆ ਦੇ ਪਿੱਛੇ ਕਿਤੇ ਗੁੰਮ ਹੋ ਰਹੇ ਹਨ। ਮਾਇਆ ਲਈ ਹੀ ਲੋਕ ਇੱਕ ਦੂਜੇ ਨਾਲ ਧੋਖਾ ਕਰਦੇ ਹਨ, ਸੱਚ ਤੇ ਝੂਠ ਵਿੱਚ ਫਰਕ ਕਰਨਾ ਭੁੱਲ ਜਾਂਦੇ ਹਨ। ਰਿਸ਼ਤੇ, ਨਾਤੇ ਵੀ ਹੌਸਲੇ ਤੇ ਮਤਲਬੀਪੁਣ ਦੀ ਭੇਟ ਚੜ੍ਹ ਰਹੇ ਹਨ। ਪਰ ਕੀ ਇਹੀ ਜੀਵਨ ਦਾ ਅਸਲੀ ਮਕਸਦ ਹੈ? ਕੀ ਕੇਵਲ ਦੌਲਤ ਹੀ ਖੁਸ਼ੀ ਦੀ ਚਾਬੀ ਹੈ? ਮਾਇਆ ਹੀ ਸਭ ਕੁਝ ਨਹੀਂ। ਅਸੀਂ ਇੱਕ ਗੱਲ ਨੂੰ ਸਮਝਣਾ ਚਾਹੀਦਾ ਹੈ ਕਿ ਮਾਇਆ ਸਭ ਕੁਝ ਨਹੀਂ। ਇਹ ਸਾਡੀ ਲੋੜਾਂ ਨੂੰ ਪੂਰਾ ਕਰ ਸਕਦੀ ਹੈ, ਪਰ ਅੰਦਰਲੀ ਖੁਸ਼ੀ ਨਹੀਂ ਦੇ ਸਕਦੀ। ਅਸੀਂ ਅਕਸਰ ਦੇਖਦੇ ਹਾਂ ਕਿ ਬਹੁਤ ਸਾਰੇ ਅਮੀਰ ਲੋਕ ਵੀ ਉਦਾਸ ਰਹਿੰਦੇ ਹਨ, ਉਹਨਾਂ ਦੀ ਜ਼ਿੰਦਗੀ ਵਿੱਚ ਆਤਮਿਕ ਸੰਤੋਖ ਨਹੀਂ ਹੁੰਦਾ। ਉਹਨਾਂ ਕੋਲ ਮਹਲ ਹਨ, ਬੰਗਲੇ ਹਨ, ਮਹਿੰਗੀਆਂ ਗੱਡੀਆਂ ਹਨ, ਪਰ ਫਿਰ ਵੀ ਉਹ ਆਤਮਿਕ ਸ਼ਾਂਤੀ ਨਹੀਂ ਮਹਿਸੂਸ ਕਰਦੇ। ਅਸਲ ਖੁਸ਼ੀ ਕਿਸ ਵਿੱਚ ਹੈ? ਅਸਲ ਖੁਸ਼ੀ ਉਹਨਾਂ ਚੀਜ਼ਾਂ ਵਿੱਚ ਹੁੰਦੀ ਹੈ ਜੋ ਪੈਸੇ ਨਾਲ ਨਹੀਂ ਖਰੀਦੀਆਂ ਜਾ ਸਕਦੀਆਂ: ਇੱਜ਼ਤ, ਇਨਸਾਨੀਅਤ, ਪਿਆਰ, ਸੱਚਾਈ, ਨੈਤਿਕਤਾ ਤੇ ਸੰਤੋਖ। ਜਦੋਂ ਅਸੀਂ ਮਾਇਆ ਦੀ ਬਜਾਏ ਆਪਣੇ ਨੈਤਿਕ ਮੁੱਲਾਂ ਤੇ ਧਿਆਨ ਦਿੰਦੇ ਹਾਂ, ਜਦੋਂ ਅਸੀਂ ਹੋਰਨਾਂ ਦੀ ਮਦਦ ਕਰਦੇ ਹਾਂ, ਜਦੋਂ ਅਸੀਂ ਆਪਣੇ ਪਰਿਵਾਰ ਤੇ ਦੋਸਤਾਂ ਨਾਲ ਸਮਾਂ ਬਿਤਾਉਂਦੇ ਹਾਂ, ਤਾਂ ਅਸੀਂ ਅਸਲ ਵਿੱਚ ਖੁਸ਼ ਰਹਿੰਦੇ ਹਾਂ। ਮਾਇਆ ਨਾਲ, ਪਰ ਮਾਇਆ ਤੋਂ ਪਰੇ ਵੀ ਸੋਚੋ। ਮਾਇਆ ਦੀ ਲੋੜ ਤਾਂ ਹਰ ਕਿਸੇ ਨੂੰ ਹੁੰਦੀ ਹੈ, ਪਰ ਮਾਇਆ ਲਈ ਜਿਉਣਾ ਅਕਲਮੰਦੀ ਨਹੀਂ। ਸਾਡੀ ਸੋਚ ਇਹ ਹੋਣੀ ਚਾਹੀਦੀ ਹੈ ਕਿ ਪੈਸਾ ਸਾਡੀ ਜ਼ਿੰਦਗੀ ਦਾ ਹਿੱਸਾ ਹੋਵੇ, ਪਰ ਇਹ ਸਾਡੀ ਜ਼ਿੰਦਗੀ ਦਾ ਮਕਸਦ ਨਾ ਬਣੇ। ਸੱਚੀ ਖੁਸ਼ੀ ਉਹ ਹੈ ਜੋ ਦੂਜਿਆਂ ਨੂੰ ਖੁਸ਼ੀ ਦੇਣ ਨਾਲ ਮਿਲਦੀ ਹੈ। ਨਤੀਜਾ, ਅਸੀਂ ਜੇਕਰ ਆਪਣੇ ਜੀਵਨ ਵਿੱਚ ਅਸਲ ਖੁਸ਼ੀ ਅਤੇ ਸੰਤੋਖ ਚਾਹੁੰਦੇ ਹਾਂ, ਤਾਂ ਸਾਨੂੰ ਆਪਣੀਆਂ ਅਸਲੀ ਮੁੱਲਾਂ ਨੂੰ ਨਹੀਂ ਭੁਲਾਉਣਾ ਚਾਹੀਦਾ। ਮਾਇਆ ਦੀ ਮਾਤਾ ਨਹੀਂ ਪੂਜਣੀ, ਪਰ ਮਾਇਆ ਦਾ ਸਹੀ ਢੰਗ ਨਾਲ ਇਸਤੇਮਾਲ ਕਰਨਾ ਚਾਹੀਦਾ ਹੈ। ਯਾਦ ਰੱਖੋ, ਦੌਲਤ ਦੇ ਨਾਲ ਨਹੀਂ, ਦਿਲ ਦੇ ਨਾਲ ਜਿੱਤ ਹੁੰਦੀ ਹੈ। ਮਾਇਆ ਸਭ ਕੁਝ ਨਹੀਂ, ਪਰ ਇਨਸਾਨੀਅਤ ਹੀ ਅਸਲ ਦੌਲਤ ਹੈ।